ਤੱਕੜੀ ਦੋਵੇਂ ਪਾਸੇ ਬਰਾਬਰ। ਨਿੱਕੇ ਜਿਹੇ ਕਸਬੇ ਦਾ ਇੱਕ ਨਿੱਕਾ ਜਿਹਾ ਹੋਟਲ। ਮੁੰਡੇ ਕੁੜੀ ਦੇ ਮੰਗਣੇ ਦੀ ਗੱਲਬਾਤ ਦੌਰਾਨ ਦੋਹਾਂ ਨੂੰ ਇੱਕ ਕਮਰੇ ਵਿੱਚ ਛੱਡ ਦਿੱਤਾ ਗਿਆ। ਕੁਝ ਪਲਾਂ ਦੀ ਖਾਮੋਸ਼ੀ ਮਗਰੋਂ ਮੁੰਡੇ ਨੇ ਪਾਣੀ ਦਾ ਘੁੱਟ ਪੀਤਾ ਅਤੇ ਸ਼ੁਰੂਆਤ ਕਰ ਦਿੱਤੀ। ਮੇਰੇ ਲਈ ਮੇਰੇ ਪਰਿਵਾਰ ਤੋਂ ਵੱਧ ਕੇ ਕੁਝ ਹੋਰ ਨਹੀਂ ਹੈ। ਮਾਂ ਨੂੰ ਸੰਸਕਾਰੀ ਜਿਹੀ ਨੂੰਹ ਚਾਹੀਦੀ ਹੈ। ਪੜ੍ਹੀ ਲਿਖੀ ਹੋਵੇ, ਸਭ ਦਾ ਖਿਆਲ ਰੱਖਣਾ ਜਾਣਦੀ ਹੋਵੇ, ਸਹੁਰੇ ਘਰ ਨੂੰ ਆਪਣਾ ਘਰ ਸਮਝੇ, ਗੱਲ-ਗੱਲ 'ਤੇ ਪੇਕਿਆਂ ਵੱਲ ਨੂੰ ਮੂੰਹ ਨਾ ਕਰੇ, ਘਰ ਵਾਲੇ ਦੇ ਕਦਮ ਨਾਲ ਕਦਮ ਮਿਲਾ ਕੇ ਚੱਲੇ ਅਤੇ ਉਸਦੀ ਅੱਖ ਦਾ ਇਸ਼ਾਰਾ ਸਮਝੇ, ਫਜ਼ੂਲ ਦੀ ਬਹਿਸਬਾਜ਼ੀ ਵਿੱਚ ਹੀ ਨਾ ਉਲਝੀ ਰਹੇ। ਪਰਿਵਾਰ ਪੁਰਾਣੇ ਖਿਆਲਾਂ ਦਾ ਤਾਂ ਨਹੀਂ ਹੈ, ਪਰ ਫਿਰ ਵੀ ਪਰਿਵਾਰ ਦੇ ਰੀਤੀ ਰਿਵਾਜ ਬਿਨਾਂ ਕਿਸੇ ਕਿੰਤੂ ਪਰੰਤੂ ਕੀਤਿਆਂ ਅੱਖਾਂ ਮੀਚ ਕੇ ਅਪਣਾ ਲਵੇ। ਪਿੰਡ ਦਾ ਮਾਹੌਲ ਮੁਤਾਬਕ ਪਹਿਰਾਵਾ ਪਹਿਨਣਾ ਜਾਣਦੀ ਹੋਵੇ। ਮੇਰੀ ਮਾਂ ਨੂੰ ਗੋਡਿਆਂ ਤੋਂ ਪਾਟੀ ਹੋਈ ਜੀਨ ਤੋਂ ਬੇਹੱਦ ਨਫ਼ਰਤ ਏ। ਲੰਮੇ ਵਾਲਾਂ ਵਾਲੀ ਹੋਵੇ ਤਾਂ ਮੈਨੂੰ ਖੁਸ਼ੀ ਹੋਵੇਗੀ। ਡੈਡ ਦਾ ਅਫ਼ਸਰੀ ਅਤੇ ਰਾਜਨੀਤਿਕ ਸਰਕਲ। ਪੰਜ ਕੁ ਸੌ ਬਰਾਤ ਦਾ ਬੰਦੋਬਸਤ ਕਿਸੇ ਵੱਡੇ ਅਤੇ ਸ਼ਾਨਦਾਰ ਜਿਹੇ ਹੋਟਲ ਵਿੱਚ ਹੋ ਜਾਵੇ ਤਾਂ ਉਹਨਾਂ ਦੇ ਸਟੇਟਸ ਦੀ ਬਰੋਬਰੀ ਹੋ ਸਕਦੀ ਹੈ। ਬਾਕੀ ਤਾਂ ਪਰਮਾਤਮਾ ਦਾ ਦਿੱਤਾ ਸਭ ਕੁਝ ਹੈ। ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਨਿਸੰਗ ਹੋ ਕੇ ਆਖ ਸਕਦੇ ਹੋ। ਬਹੁਤ ਦੇਰ ਤੋਂ ਚੁੱਪ ਬੈਠੀ ਕੁੜੀ ਨੇ ਸੰਗ ਲਾਜ ਵਾਲਾ ਘੁੰਡ ਲਾਹ ਪਾਸੇ ਰੱਖ ਦਿੱਤਾ ਅਤੇ ਸਵੈਮਾਣ ਵਾਲੀ ਚੁੰਨੀ ਗਲ ਵਿੱਚ ਪਾ ਲਈ। ਉਸਨੇ ਵੀ ਸ਼ੁਰੂਆਤ ਕਰਨ ਤੋਂ ਪਹਿਲਾਂ ਪਾਣੀ ਦਾ ਘੁੱਟ ਪੀਤਾ, ਫੇਰ ਪੂਰੇ ਠਰਮੇ ਨਾਲ ਬੋਲਣਾ ਸ਼ੁਰੂ ਕਰ ਦਿੱਤਾ। ਮਾਪਿਆਂ ਦੀ ਕੱਲੀ-ਕੱਲੀ ਕੁੜੀ ਹਾਂ, ਪਰ ਪਰਵਰਿਸ਼ ਮੁੰਡਿਆਂ ਵਰਗੀ ਹੀ ਹੋਈ ਹੈ। ਮੇਰਾ ਪਰਿਵਾਰ ਹੀ ਮੇਰੀ ਤਾਕਤ ਹੈ। ਡੈਡ ਮੌਮ ਨੂੰ ਜਵਾਈ ਦਾ ਰੂਪ ਵਿੱਚ ਇੱਕ ਐਸਾ ਪੁੱਤਰ ਚਾਹੀਦਾ ਹੈ ਜਿਹੜਾ ਹਰ ਮੁਸ਼ਕਲ ਵੇਲੇ ਬਿਨਾਂ ਦੇਰੀ ਕੀਤਿਆਂ ਉਹਨਾਂ ਦੇ ਸਿਰਹਾਣੇ ਆਣ ਖਲੋਵੇ। ਉਹਨਾਂ ਦੀ ਧੀ ਦੇ ਨਾਲ ਕੰਮ ਵਿੱਚ ਪੂਰਾ-ਪੂਰਾ ਹੱਥ ਵਟਾਵੇ। ਉਹਨਾਂ ਦੀ ਧੀ ਨੂੰ ਉਨਾ ਹੀ ਮਾਣ ਸਤਿਕਾਰ ਦੇਵੇ ਜਿੰਨਾ ਕਿ ਉਹ ਆਪਣੀ ਭੈਣ, ਆਪਣੇ ਜੀਜੇ ਕੋਲੋਂ ਐਕਸਪੈਕਟ ਕਰਦਾ ਏ। ਮੇਰੀ ਮਾਂ ਸ਼ਰਤਾਂ 'ਤੇ ਕੀਤੀ ਗਈ ਮੁਹੱਬਤ ਨੂੰ ਵਪਾਰ ਮੰਨਦੀ ਹੈ। ਉਹ ਐਸਾ ਜਵਾਈ ਲੱਭਦੇ ਨੇ ਜਿਸ ਨੂੰ ਆਪਣੀ ਮਾਂ ਅਤੇ ਵਹੁਟੀ ਵਿੱਚ ਬੈਲੈਂਸ ਬਣਾਉਣਾ ਆਉਂਦਾ ਹੋਵੇ। ਥਾਲੀ ਦੇ ਬੈਂਗਣ ਤੋਂ ਉਹਨਾਂ ਨੂੰ ਬਹੁਤ ਐਲਰਜੀ ਹੈ। ਪਹਿਰਾਵੇ ਵਿੱਚ ਜੀਨ ਬਹੁਤ ਪਸੰਦ ਕਰਦੀ ਆਂ। ਕਦੀ-ਕਦੀ ਬਾਹਰ ਦਾ ਖਾਣਾ ਖਾ ਲੈਣ ਨਾਲ ਵਿੱਚ ਵੱਡੀ ਕੋਈ ਗੱਲ ਨਹੀਂ ਸਮਝੀ ਜਾਂਦੀ। ਖਿਆਲ ਉੱਚੇ ਅਤੇ ਸੁੱਚੇ ਹੋਣੇ ਚਾਹੀਦੇ ਨੇ। ਬਾਹਰੀ ਦਿੱਖ ਨਾਲ ਮੈਨੂੰ ਕੋਈ ਇੰਨਾ ਫਰਕ ਨਹੀਂ ਪੈਂਦਾ। ਰਹੀ ਗੱਲ ਵਿਆਹ ਅਤੇ ਬਰਾਤ ਦੀ, ਜਿੱਥੇ ਆਖੋਗੇ ਹੋ ਜਾਵੇਗਾ, ਪਰ ਖਰਚਾ ਅੱਧਾ-ਅੱਧਾ ਵੰਡਿਆ ਜਾਊ।
ਹਰ ਗੱਲ ਬਿਨਾਂ ਸੋਚੇ ਸਮਝੇ ਸਰ ਝੁਕਾ ਕੇ ਮੰਨ ਲੈਣ ਨੂੰ ਸਾਡੇ ਪਰਿਵਾਰ ਵਿੱਚ ਸੰਸਕਾਰਾਂ ਦਾ ਹਿੱਸਾ ਨਹੀਂ ਮੰਨਿਆ ਜਾਂਦਾ। ਹਰੇਕ ਗੱਲ ਨੂੰ ਤਰਕ ਦੀ ਕਸੌਟੀ 'ਤੇ ਪਰਖ ਕੇ ਹੀ ਮੰਨੀ ਜਾਂ ਇਨਕਾਰੀ ਜਾਂਦੀ ਹੈ। ਦਾਦਾ ਜੀ ਅਕਸਰ ਆਖਦੇ ਨੇ ਕਿ ਲੜਾਈ ਵਿੱਚ ਪਹਿਲ ਕਦੀ ਵੀ ਨਹੀਂ ਕਰਨੀ, ਪਰ ਧੱਕੇਸ਼ਾਹੀ ਸਹਿਣੀ ਜ਼ੁਲਮ ਕਰਨ ਨਾਲੋਂ ਵੀ ਮਾੜੀ ਮੰਨਦੇ ਨੇ। ਉਹ ਅਜੇ ਹੋਰ ਵੀ ਬੜਾ ਕੁਝ ਆਖਣਾ ਚਾਹੁੰਦੀ ਸੀ, ਪਰ ਮੁੰਡੇ ਨੇ ਅਚਾਨਕ ਹੀ ਬਾਹਰ ਖਲੋਤੇ ਬਹਿਰੇ ਨੂੰ ਇਸ਼ਾਰੇ ਨਾਲ ਅੰਦਰ ਬੁਲਾਇਆ। ਸ਼ਾਇਦ ਉਹ ਆਪਣੇ ਮੱਥੇ 'ਤੇ ਆ ਗਈ ਵੱਡੀ ਸਾਰੀ ਤਰੇਲੀ ਪੂੰਝਣ ਲਈ ਨੈਪਕਿਨ ਮੰਗ ਰਿਹਾ ਸੀ। ਇਸ ਤੋਂ ਪਹਿਲਾਂ ਕਿ ਉਹ ਲੈ ਕੇ ਅੰਦਰ ਆਉਂਦਾ, ਕੁੜੀ ਕਮਰਾ ਛੱਡ ਚੁੱਕੀ ਸੀ ਅਤੇ ਚਾਰੇ ਪਾਸੇ ਅਜੀਬ ਜਿਹਾ ਸੰਨਾਟਾ ਪਸਰ ਗਿਆ ਸੀ। ਦੂਰ ਕਿਤੇ ਨੀਲੇ ਅਸਮਾਨ ਵਿੱਚ ਸੱਭਿਅਤਾ ਨਾਮ ਦੀ ਤੱਕੜੀ ਨਿੰਮਾ-ਨਿੰਮਾ ਮੁਸਕਰਾ ਰਹੀ ਸੀ। ਅੱਜ ਇੰਨੇ ਵਰ੍ਹਿਆਂ ਮਗਰੋਂ ਦੋਵੇਂ ਪੱਲੜੇ 'ਚ ਬਰਾਬਰ ਆ ਗਏ ਸਨ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਇਹ ਕਹਾਣੀ ਦਾ ਮਕਸਦ ਸਿਰਫ ਇਹ ਨਹੀਂ ਹੈ ਕਿ ਮੁੰਡੇ ਤੇ ਕੁੜੀ ਵਿੱਚ ਬਰਾਬਰਤਾ ਹੋਣੀ ਚਾਹੀਦੀ ਹੈ। ਇਸ ਦਾ ਮਤਲਬ ਇਹ ਹੀ ਹੈ ਕਿ ਅਗਰ ਮੁੰਡੇ ਦੀਆਂ ਕੁਝ ਸ਼ਰਤਾਂ ਕੁੜੀ ਦੇ ਪ੍ਰਤੀ, ਕੁੜੀ ਦੀਆਂ ਕੁਝ ਜ਼ਿੰਮੇਵਾਰੀਆਂ ਮੁੰਡੇ ਪ੍ਰਤੀ ਹੁੰਦੀਆਂ ਹਨ, ਇਸੇ ਤਰ੍ਹਾਂ ਹੀ ਮੁੰਡੇ ਦੀਆਂ ਵੀ ਕੁਝ ਜ਼ਿੰਮੇਵਾਰੀਆਂ ਕੁੜੀ ਦੇ ਪ੍ਰਤੀ ਹੁੰਦੀਆਂ ਹਨ ਅਤੇ ਇਹਨਾਂ ਵਿੱਚ ਬੈਲੈਂਸ ਹੋਣਾ ਬਹੁਤ ਹੀ ਜ਼ਰੂਰੀ ਹੈ। ਸ਼ਰਤਾਂ ਰੱਖ ਕੇ ਵਿਆਹ ਕਰਵਾਇਆ ਇੱਕ ਤਰ੍ਹਾਂ ਦਾ ਵਪਾਰ ਹੁੰਦਾ ਹੈ। ਹਸਬੈਂਡ ਅਤੇ ਵਾਈਫ ਦੇ ਵਿੱਚ ਆਪਸੀ ਤਾਲਮੇਲ, ਪਿਆਰ ਅਤੇ ਬੈਲੈਂਸ ਦੀ ਭਾਵਨਾ ਹੋਣੀ ਚਾਹੀਦੀ ਹੈ, ਤਾਂ ਹੀ ਜ਼ਿੰਦਗੀ ਦੇ ਵਿੱਚ ਅਜਿਹੇ ਰਿਸ਼ਤੇ ਨੇਪਰੇ ਚੜ੍ਹਦੇ ਹਨ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਓ।